ਦਰਅਸਲ ਇਦਾਂ ਸੀਗਾ, ਅਸੀਂ ਦੂਰ ਤੋਂ ਦੇਖਿਆ, ਸਾਨੂੰ ਇਦਾਂ ਲੱਗਿਆ ਵੀ ਤੇ ਬੋਰੀ ਡਿੱਗੀ ਹੁੰਦੀ ਆ।
ਅੱਛਾ।
ਤੇ ਮੈਂ ਸਾਈਡ ਤੋਂ ਉਧਰੋਂ ਥੱਲੇ ਕਰਕੇ ਗੱਡੀ ਤੇ ਆਰਾਮ ਨਾਲ ਆ ਰਿਹਾ ਸੀ, ਮੇਰੇ ਵਿੱਚ ਨਾਲ ਮੇਰੇ ਮੁੰਡਾ ਬੈਠਾ ਸਰਪੰਚ ਸਾਹਿਬ ਸੀ।
ਨਹੀਂ, ਇਹ ਸ਼ੋਰ ਹੈ ਕਿ ਇਹਨੂੰ ਟਰੱਕ ਨੇ ਮਾਰਿਆ?
ਉਹ ਹਾਂ ਹਾਂ ਇਹ ਟਰੱਕ ਨੇ ਸ਼ੋਰ ਆ, ਅਸੀਂ ਦੇਖਿਆ, ਅਸੀਂ ਰੋਕਣ ਦੀ ਕੋਸ਼ਿਸ਼ ਕੀਤੀ ਪਰ ਉਹ ਨਹੀਂ ਰੁਕਿਆ।
ਅੱਛਾ, ਓਕੇ।
ਟੈਂਕੀ ਸੀ ਤੇਲ ਵਾਲੀ। ਤੇ ਅਸੀਂ ਪਿੱਛੇ ਗੱਡੀ ਰੋਕੀ ਕਾਫੀ ਅੱਗੇ ਜਾ ਕੇ, ਅਸੀਂ ਕਿਹਾ ਪਿੱਛੇ ਕਰਕੇ ਦੇਖੀਏ ਕਿ ਬੰਦਾ ਨਾ ਹੋਵੇ।
ਹੂੰ
ਜਦ ਅਸੀਂ ਪਿੱਛੇ ਗੱਡੀ ਖੜ ਕੇ ਉਤਰਨ ਜਾਂਦੇ ਟਰੱਕ ਲੰਘ ਗਿਆ ਇਹਦੇ ਉੱਤੋਂ।
ਪਹਿਲਾਂ ਦੇਖਣ ਨੂੰ ਐ ਲੱਗਿਆ ਕਿ ਕੋਈ ਬੋਰੀ ਆ।
ਹਾਂ, ਦੇਖਣ ਨੂੰ ਦੂਰੋਂ ਸਾਨੂੰ ਏਦਾਂ ਹੀ ਲੱਗਿਆ ਕਿ ਕੋਈ ਇਹੋ ਜਿਹੀ ਚੀਜ਼ ਡਿੱਗੀ ਆ। ਮੈਨੂੰ ਫਿਰ ਉਹ ਬੰਦੇ ਨੇ ਵਿੱਚ ਬੈਠੇ ਨੇ, ਮੈਂ ਤਾਂ ਗੱਡੀ ਚਲਾਉਂਦਾ ਸੀ, ਉਹਨੇ ਦੱਸਿਆ, ਕਹਿੰਦਾ ਬੰਦਾ ਲੱਗਦਾ।
ਅੱਛਾ, ਬਾਈ ਤੇਈ ਸਾਲ ਦਾ ਕਹਿੰਦੇ ਨੌਜਵਾਨ ਹੈ ਨਾ।
ਇਹ ਥੋੜੀ ਉਮਰ ਦਾ ਇਹ ਲੱਗਦਾ, ਦੇਖਿਆ ਮੁੰਡਾ ਥੋੜੀ ਉਮਰ ਦਾ ਹੀ ਲੱਗਦਾ, ਪਰ ਹੋਈ ਬਹੁਤ ਮੰਦਭਾਗੀ ਆ।
ਤੇ ਇਹ ਕੀ ਕ੍ਰਾਸ ਕਰ ਰਿਹਾ ਸੀ?
ਇਹ ਕ੍ਰਾਸ ਨਹੀਂ ਸੀ ਕਰ ਰਿਹਾ, ਕਸੂਰ ਟਰੱਕ ਵਾਲੇ ਦਾ ਵੀ ਨਹੀਂ ਗਿਣਿਆ ਜਾ ਸਕਦਾ ਕਿਉਂਕਿ ਉਹ ਸਪੀਡ 'ਚ ਆਉਂਦਾ ਸੀ। ਇਹ ਚਾਨਚੱਕ ਇੱਥੇ ਇਹ ਨ- ਉਹ ਇਹ ਚਾਨਚੱਕ ਜਿੱਦਾਂ ਡਿੱਗਿਆ, ਕੋਈ ਚੀਜ਼ ਲੱਗਦੀ ਇੱਦਾਂ ਡਿੱਗਿਆ ਸੀ।
ਇਹ ਕਿਉਂਕਿ ਨੈਸ਼ਨਲ ਹਾਈਵੇ ਆ।
ਇਹ ਪਹਿਲਾਂ ਡਿੱਗਿਆ ਸੀ, ਪਰ ਉਹ ਉੱਪਰ ਦੀ ਟਰੱਕ ਲੰਘਣਾ, ਇਹਦਾ ਪਟਾਕਾ ਬੋਲ ਗਿਆ।
ਪਹਿਲਾਂ ਡਿੱਗਿਆ। ਓ ਹੋ ਹੋ।
ਉਸ ਦੇਖ ਕੇ ਫਿਰ ਅਸੀਂ ਖੜੇ ਹੋਏ, ਸੌ ਨੰਬਰ ਤੇ ਫੋਨ ਕੀਤਾ ਸਾਰੇ ਪਾਸੇ, ਪਰ ਅਜੇ ਤੱਕ ਕੋਈ ਨਹੀਂ ਆਇਆ।
ਕਿੰਨੀ ਦੇਰ ਹੋ ਗਈ ਤੁਹਾਨੂੰ ਇੱਥੇ ਖੜਿਆਂ ਨੂੰ?
ਮੇਰੇ ਹਿਸਾਬ ਨਾਲ ਪੈਂਤੀ ਕੁ ਮਿੰਟ ਸਾਨੂੰ ਹੋ ਗਏ, ਗੱਡੀਆਂ ਬੜੇ ਔਖੇ।
ਐਂਬੂਲੈਂਸ ਕੋਈ ਆਈ?
ਐਂਬੂਲੈਂਸ ਪਿੱਛੋਂ ਇੱਕ ਮੋਹਾਲੀ ਵਾਲੀ ਆਈ ਸੀ, ਉਹ ਖੜੀ ਦੇਖ ਦੂਖ ਕੇ ਉਹ ਕਹਿੰਦੇ ਅਸੀਂ ਤਾਂ ਰੂਟੀਨ 'ਚ ਪਿੱਛੇ ਜਲੰਧਰੋਂ ਆ ਰਹੇ ਹਾਂ, ਉਹ ਫਿਰ ਚਲੇ ਗਏ।
ਪਰ ਇਹਦੀ ਡੈੱਡ ਬੋਡੀ ਨੂੰ ਜਾਂਦੇ ਸਿਵਲ ਹਸਪਤਾਲ 'ਚ ਹੀ ਛੱਡ ਦਿੰਦੇ।
ਨੈਸ਼ਨਲ ਹਾਈਵੇ ਵਾਲੇ ਆਉਂਦੇ ਆ। ਪਰ ਇਹ ਤਾਂ ਹੁਣ ਉਹਨਾਂ ਦੀ ਜ਼ਿੰਮੇਵਾਰੀ ਸੀ, ਅਸੀਂ ਉਹਨਾਂ ਨੂੰ ਕਿਹਾ ਕੋਸ਼ਿਸ਼ ਕਰੋ, ਪਰ ਉਹਨਾਂ ਨੇ ਸਾਡਾ ਨਹੀਂ ਮੰਨਿਆ।
ਇੱਥੋਂ ਮੈਂ ਜਦੋਂ ਆਂਦਾ ਸੀ, ਮੈਂ ਦੇਖਿਆ ਕਈ ਲਾਲ ਬੱਤੀ ਵਾਲੀਆਂ ਗੱਡੀਆਂ ਬਹੁਤ ਸਪੀਡ ਨਾਲ ਲੰਘਦੀ, ਕੋਈ ਰੁਕਿਆ?
ਦੋ ਗੱਡੀਆਂ ਰੁਕੀਆਂ, ਪਰ ਰੋਕ ਕੇ ਅਸੀਂ ਹਾਕਾਂ ਮਾਰੀਆਂ ਉਹਨਾਂ ਨੂੰ। ਇੱਕ ਮਹਿੰਦਰਾ ਗੱਡੀ, ਮ, ਸਰਕਾਰੀ ਗੱਡੀ, ਮੁਲਾਜ਼ਮ ਵਿੱਚ ਬੈਠੇ, ਲੇਕਿਨ ਉਹਨਾਂ ਨੇ ਥੱਲੇ ਉਤਰ ਕੇ ਦੇਖਣ ਦੀ ਕੋਸ਼ਿਸ਼ ਨਹੀਂ ਕੀਤੀ, ਗੱਡੀ ਆਰਾਮ ਨਾਲ ਲੈ ਕੇ ਚਲੇ ਗਏ।
ਕਿਸੇ ਨੂੰ ਇਨਫੋਰਮ ਹੀ ਕਰ ਦੋ।
ਕਨਫਰਮ ਤਾਂ ਅਸੀਂ ਕਰਦੇ ਜਦ ਦੇ ਖੜੇ, ਸਾਡੇ ਤੋਂ ਅੱਧਾ ਪੌਣਾ ਘੰਟਾ ਹੋ ਗਿਆ, ਅਜੇ ਤਾਈਂ ਕੋਈ ਨਹੀਂ ਆਇਆ ਤੇ ਨਾ ਕੋਈ ਐਂਬੂਲੈਂਸ, ਨਾ ਕੋਈ ਪੁਲਿਸ ਵਾਲਾ, ਨਾ ਕੋਈ ਹੋਰ।
ਦੇਖੋ,
ਬੰਦੇ ਦਾ ਕੋਈ ਪਤਾ ਕਿੱਥੇ ਕੀ ਹੋ ਜਾਣਾ। ਇਹ ਵੀ ਤਾਂ ਘਰ ਨੂੰ ਚੱਲਿਆ ਹੋਊ ਖਰੇ, ਆਪਣੇ ਕਿਤੇ ਡੇਰੇ ਡੂਰੇ ਨੂੰ ਚੱਲਿਆ ਸੀ ਜਾਂ ਕਿੱਥੋਂ ਆਇਆ ਸੀ।
ਮੈਨੂੰ ਇਹ ਲੱਗਦਾ ਜੀ ਕਿ ਪੈਗ ਪੁੱਗ
ਹੋ ਸਕਦਾ ਮਹਿਕਮੇ ਚ ਪਤਾ ਲੱਗਣਾ, ਇੱਦਾਂ ਤਾਂ ਨਹੀਂ ਪਤਾ ਲੱਗਣਾ। ਜਸ ਪੁਰਾਣਾ ਮਹਿਕਮਾ ਦਾ ਪਤਾ ਫਰਕ ਲੱਗ ਜਾਣਾ, ਇਹ ਵੀ ਨੇੜੇ ਹੋ ਕੇ ਦੇਖ ਸਕਦੇ ਹਾਈਵੇ ਵਾਲੇ, ਕਿਉਂਕਿ ਨਾਲ ਤਾਂ ਕੋਈ ਸਾਈਕਲ ਦੀ ਦਾ ਨਾ ਕੁਝ ਹੋਰ ਦੀ ਦਾ, ਇੱਧਰ ਆਲੇ ਦੁਆਲੇ ਕੋਈ ਚੀਜ਼ ਤਾਂ ਦੀਦੀ ਨਹੀਂ ਵੀ ਕਾਹਤੇ
ਠੋਕਰ ਠੁੱਕਰ ਲੱਗੀ।
ਭਾਜੀ, ਗੱਲ ਗੱਲ ਪਤਾ ਕੀ ਆ?
ਆਇਆ ਇਹ।
ਗੱਲ ਇਹ ਆ, ਬੰਦੇ ਨੂੰ ਅੱਠ ਬੰਦੇ ਦੀ ਹੀ ਲੋੜ ਪੈਂਦੀ, ਪਰ ਇਸ ਟਾਈਮ ਕੋਈ ਨਹੀਂ ਖੜਦਾ ਹੈਗਾ ਭਾਈ।
ਹਾਂਜੀ ਹਾਂਜੀ ਹਾਈਵੇ ਕੋਈ ਨਹੀਂ ਖੜਾ ਹੋਇਆ।
ਹਾਂ, ਅੰਕਲ ਹੁਣੀ ਖੜੇ ਸੀ, ਮੈਂ ਰੁਕ ਗਿਆ, ਮੈਂ ਰੁਕਿਆ, ਉਹ ਬਾਈਕ ਖੜੀ ਹੈ ਮੇਰੇ ਅੱਗੇ।
ਉਹ ਅਸੀਂ ਤਾਂ ਤੈਨੂੰ ਕਿਹਾ, ਸਾਡੇ ਮਨ 'ਚ ਇਹ ਸੀ ਬੰਦਾ ਡਿੱਗਿਆ, ਅਸੀਂ ਤਾਂ ਗੱਡੀ ਲਾ ਕੇ, ਉਹ ਮੈਨੂੰ ਕਹਿੰਦਾ ਪਿੱਛੇ ਨੂੰ ਗੱਡੀ ਬੈਕ ਕਰੀ, ਦੁੱਧਾਂ ਨਾਲ ਹੀ ਭੈਣ ਮਾਰ ਦੇਣਾ ਕਿਸੇ ਨੇ। ਜੇ ਆ ਗਏ ਆ, ਇਹ ਦਿਖਣ ਜੋਗਾ ਰਹਿ ਗਿਆ ਲੋਕਾਂ ਨੂੰ, ਆ ਗੱਡੀ ਆ ਗਈ ਹਾਈਵੇ ਤੇ, ਨਹੀਂ ਤਾਂ ਹਨੇਰੇ 'ਚ ਕਿਸੇ ਨੂੰ ਨਹੀਂ ਪਤਾ ਲੱਗਦਾ ਕਿਆ।
ਅੱਜ ਤਾਂ ਦੇਖੋ ਸਾਡਾ ਫਰਜ਼ ਹੈ ਅਸੀਂ ਪੁੱਛ ਲਿਆ,
ਆਹ ਦੇਖੋ, ਇੱਧਰ ਦੇਖ ਕੇ ਪਹਿਲਾਂ, ਇੱਧਰ ਆ ਕੁੱਤੇ ਜਿਹੇ ਫਿਰਦੇ, ਇੱਧਰ ਕੀ, ਇੱਧਰ ਹੋਰ ਤਾਂ ਨਹੀਂ ਕੋਈ ਜਗ੍ਹਾ? ਇੱਧਰ ਦੇਖ ਲਈਏ ਪਹਿਲਾਂ।
ਸਾਡਾ ਫਰਜ਼ ਹੈ ਤੁਹਾਨੂੰ ਪੁੱਛਣਾ ਜੀ।
ਇਹਦਾ ਸਾਈਕਲ ਕੋਈ ਇਹਦੀ ਵਹੀਕਲ ਵੀ ਨਹੀਂ ਆਲੇ ਦੁਆਲੇ ਦੀਦੀ ਹੈ। ਪੁੱਛਣਾ ਯਾਰ ਸਾਡੇ ਚਲੋ ਤੇ ਨਾਂ ਲੈ ਕੇ ਅਸੀਂ ਦੇਖਿਆ ਸਭ ਕੁਝ, ਹੋਰ ਦੱਸ ਕੀ ਕਹਿੰਦੇ ਤੁਸੀਂ। ਹਾਂਜੀ ਸਾਹਿਬ, ਕਰਮਚੰਦ। ਹਾਂਜੀ ਹਾਂ ਹਾਂ ਜਾਣਦੇ ਤੁਸੀਂ ਸਾਰਾ ਤਾਂ ਮੈਨੂੰ ਜਾਣਦੇ ਯਾਰ।
ਚਲੋ ਕੋਈ ਨਹੀਂ, ਹੁੰਦਾ ਹੁੰਦਾ ਹੁੰਦੀ ਆ।
ਨਾ ਖੜਦੇ ਇਹ ਤਾਂ।